ਇਹਦੇ ਵਿੱਚ ਮਾਨਯੋਗ ਐਸਐਸਪੀ ਸਾਹਿਬ ਸ੍ਰੀ ਅਜੇ ਗਾਂਧੀ ਆਈਪੀਐਸ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਜਿਹੜੀ ਨਸ਼ੇ ਵਿਰੁੱਧ ਮੁਹਿੰਮ ਚਲਾਈ ਗਈ ਹੈ, ਇਹਦੇ ਵਿੱਚ ਕੱਲ੍ਹ ਥਾਣਾ ਸਿਟੀ ਸਾਊਥ ਪੁਲਿਸ ਨੂੰ ਵੱਡੀ ਸਫਲਤਾ ਮਿਲੀ। ਇਹਦੇ ਵਿੱਚ ਜਿਹੜਾ ਸਾਡੇ ਐਸਐਚਓ ਭਲਵਿੰਦਰ ਸਿੰਘ ਸੀ, ਉਹਨਾਂ ਨੂੰ ਕੱਲ੍ਹ ਇਨਫੋਰਮੇਸ਼ਨ ਮਿਲੀ ਸੀ ਕਿ ਰੇਖਾ ਪਤਨੀ ਜਗਸੀਰ ਵਾਸੀ ਜਨੇਰ, ਜਿਹੜਾ ਚੁੰਗੀ ਹੈਰੋਇਨ ਵੇਚਣ ਦੀ ਆਦੀ ਹੈ ਅਤੇ ਚੁੰਗੀ ਨੰਬਰ 3 'ਤੇ ਜਿਹੜੀ ਇਹ ਇੱਥੇ ਹੈਰੋਇਨ ਲੈ ਕੇ ਆਈ ਹੋਈ ਹੈ, ਅਤੇ ਜਿਹੜਾ ਉਸਨੇ ਇਹਨੂੰ ਕਾਬੂ ਕੀਤਾ ਅਤੇ ਇਹਦੇ ਤੋਂ 500 ਗ੍ਰਾਮ ਜਿਹੜੀ ਹੈਰੋਇਨ ਜਿਹੜੀ ਬਰਾਮਦ ਕੀਤੀ ਗਈ ਅਤੇ ਜਿਹੜਾ ਇਹਦਾ ਮੁਕੱਦਮਾ ਦਰਜ ਕਰਕੇ ਅੱਜ ਅਸੀਂ ਜਿਹੜਾ ਇਹਨੂੰ ਪੇਸ਼ ਅਦਾਲਤ ਕੀਤਾ ਹੈ।
ਇਹ ਲੇਡੀ ਦੇ ਉੱਪਰ ਪਹਿਲਾਂ ਵੀ ਕੋਈ ਮਾਮਲੇ ਵਗੈਰਾ ਦਰਜ ਹੈਗੇ ਨੇ ਕਿਤੇ?
ਨਹੀਂ, ਪਹਿਲੇ ਨਹੀਂ ਹੈ।
ਕਿੱਥੋਂ ਲੈ ਕੇ ਆਈ ਸੀ, ਕਿੱਥੇ ਵੇਚ ਰਹੀ ਸੀ ਇਹ?
ਇਹ ਸਾਰਾ ਅਜੇ ਪਤਾ ਕਰ ਰਹੇ ਹਾਂ ਅੱਜ ਇਹਦਾ ਰਿਮਾਂਡ ਲੈ ਕੇ। ਤੇ ਇਹ ਜਨੇਰ ਦੀ ਰਹਿਣ ਵਾਲੀ ਹੈ।
ਰਹਿਣ ਵਾਲੀ ਕਿੱਥੋਂ ਦੀ ਹੈ ਜੀ? ਡਿਪਟੀ ਸਾਹਿਬ, ਯੁੱਧ ਨਸ਼ੇ ਵਿਰੁੱਧ ਮੁਹਿੰਮ ਚਲਾਈ ਜਾ ਰਹੀ ਹੈ ਪੰਜਾਬ ਸਰਕਾਰ ਨੂੰ, ਪੰਜਾਬ ਪੁਲਿਸ ਵੱਲੋਂ ਲਗਾਤਾਰ ਨਸ਼ਾ ਤਸਕਰਾਂ ਨੂੰ ਪਕੜਿਆ ਵੀ ਜਾ ਰਿਹਾ ਹੈਗਾ। ਅੱਜ ਦੀ ਰਿਕਵਰੀ ਕੀ ਹੈਗੀ ਔਰ ਕਿੰਨੇ ਆਰੋਪੀ ਫੜੇ ਨੇ?
ਇਹਦੇ ਵਿੱਚ ਮਾਨਯੋਗ ਐਸਐਸਪੀ ਸਾਹਿਬ ਸ੍ਰੀ ਅਜੇ ਗਾਂਧੀ ਆਈਪੀਐਸ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਜਿਹੜੀ ਨਸ਼ੇ ਵਿਰੁੱਧ ਮੁਹਿੰਮ ਚਲਾਈ ਗਈ ਹੈ, ਇਹਦੇ ਵਿੱਚ ਕੱਲ੍ਹ ਥਾਣਾ ਸਿਟੀ ਸਾਊਥ ਪੁਲਿਸ ਨੂੰ ਵੱਡੀ ਸਫਲਤਾ ਮਿਲੀ। ਇਹਦੇ ਵਿੱਚ ਜਿਹੜਾ ਸਾਡੇ ਐਸਐਚਓ ਭਲਵਿੰਦਰ ਸਿੰਘ ਸੀ, ਉਹਨਾਂ ਨੂੰ ਕੱਲ੍ਹ ਇਨਫੋਰਮੇਸ਼ਨ ਮਿਲੀ ਸੀ ਕਿ ਰੇਖਾ ਪਤਨੀ ਜਗਸੀਰ ਵਾਸੀ ਜਨੇਰ, ਜਿਹੜਾ ਚੁੰਗੀ ਹੈਰੋਇਨ ਵੇਚਣ ਦੀ ਆਦੀ ਹੈ ਅਤੇ ਚੁੰਗੀ ਨੰਬਰ 3 'ਤੇ ਜਿਹੜੀ ਇਹ ਇੱਥੇ ਹੈਰੋਇਨ ਲੈ ਕੇ ਆਈ ਹੋਈ ਹੈ, ਅਤੇ ਜਿਹੜਾ ਉਸਨੇ ਇਹਨੂੰ ਕਾਬੂ ਕੀਤਾ ਅਤੇ ਇਹਦੇ ਤੋਂ 500 ਗ੍ਰਾਮ ਜਿਹੜੀ ਹੈਰੋਇਨ ਜਿਹੜੀ ਬਰਾਮਦ ਕੀਤੀ ਗਈ ਅਤੇ ਜਿਹੜਾ ਇਹਦਾ ਮੁਕੱਦਮਾ ਦਰਜ ਕਰਕੇ ਅੱਜ ਅਸੀਂ ਜਿਹੜਾ ਇਹਨੂੰ ਪੇਸ਼ ਅਦਾਲਤ ਕੀਤਾ ਹੈ।
ਇਹ ਲੇਡੀ ਦੇ ਉੱਪਰ ਪਹਿਲਾਂ ਵੀ ਕੋਈ ਮਾਮਲੇ ਵਗੈਰਾ ਦਰਜ ਹੈਗੇ ਨੇ ਕਿਤੇ?
ਨਹੀਂ, ਪਹਿਲੇ ਨਹੀਂ ਹੈ।
ਕਿੱਥੋਂ ਲੈ ਕੇ ਆਈ ਸੀ, ਕਿੱਥੇ ਵੇਚ ਰਹੀ ਸੀ ਇਹ?
ਇਹ ਸਾਰਾ ਅਜੇ ਪਤਾ ਕਰ ਰਹੇ ਹਾਂ ਅੱਜ ਇਹਦਾ ਰਿਮਾਂਡ ਲੈ ਕੇ। ਤੇ ਇਹ ਜਨੇਰ ਦੀ ਰਹਿਣ ਵਾਲੀ ਹੈ।
ਰਹਿਣ ਵਾਲੀ ਕਿੱਥੋਂ ਦੀ ਹੈ ਜੀ? ਡਿਪਟੀ ਸਾਹਿਬ, ਯੁੱਧ ਨਸ਼ੇ ਵਿਰੁੱਧ ਮੁਹਿੰਮ ਚਲਾਈ ਜਾ ਰਹੀ ਹੈ ਪੰਜਾਬ ਸਰਕਾਰ ਨੂੰ, ਪੰਜਾਬ ਪੁਲਿਸ ਵੱਲੋਂ ਲਗਾਤਾਰ ਨਸ਼ਾ ਤਸਕਰਾਂ ਨੂੰ ਪਕੜਿਆ ਵੀ ਜਾ ਰਿਹਾ ਹੈਗਾ। ਅੱਜ ਦੀ ਰਿਕਵਰੀ ਕੀ ਹੈਗੀ ਔਰ ਕਿੰਨੇ ਆਰੋਪੀ ਫੜੇ ਨੇ?
ਇਹਦੇ ਵਿੱਚ ਮਾਨਯੋਗ ਐਸਐਸਪੀ ਸਾਹਿਬ ਸ੍ਰੀ ਅਜੇ ਗਾਂਧੀ ਆਈਪੀਐਸ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਜਿਹੜੀ ਨਸ਼ੇ ਵਿਰੁੱਧ ਮੁਹਿੰਮ ਚਲਾਈ ਗਈ ਹੈ, ਇਹਦੇ ਵਿੱਚ ਕੱਲ੍ਹ ਥਾਣਾ ਸਿਟੀ ਸਾਊਥ ਪੁਲਿਸ ਨੂੰ ਵੱਡੀ ਸਫਲਤਾ ਮਿਲੀ। ਇਹਦੇ ਵਿੱਚ ਜਿਹੜਾ ਸਾਡੇ ਐਸਐਚਓ ਭਲਵਿੰਦਰ ਸਿੰਘ ਸੀ, ਉਹਨਾਂ ਨੂੰ ਕੱਲ੍ਹ ਇਨਫੋਰਮੇਸ਼ਨ ਮਿਲੀ ਸੀ ਕਿ ਰੇਖਾ ਪਤਨੀ ਜਗਸੀਰ ਵਾਸੀ ਜਨੇਰ, ਜਿਹੜਾ ਚੁੰਗੀ ਹੈਰੋਇਨ ਵੇਚਣ ਦੀ ਆਦੀ ਹੈ ਅਤੇ ਚੁੰਗੀ ਨੰਬਰ 3 'ਤੇ ਜਿਹੜੀ ਇਹ ਇੱਥੇ ਹੈਰੋਇਨ ਲੈ ਕੇ ਆਈ ਹੋਈ ਹੈ, ਅਤੇ ਜਿਹੜਾ ਉਸਨੇ ਇਹਨੂੰ ਕਾਬੂ ਕੀਤਾ ਅਤੇ ਇਹਦੇ ਤੋਂ 500 ਗ੍ਰਾਮ ਜਿਹੜੀ ਹੈਰੋਇਨ ਜਿਹੜੀ ਬਰਾਮਦ ਕੀਤੀ ਗਈ ਅਤੇ ਜਿਹੜਾ ਇਹਦਾ ਮੁਕੱਦਮਾ ਦਰਜ ਕਰਕੇ ਅੱਜ ਅਸੀਂ ਜਿਹੜਾ ਇਹਨੂੰ ਪੇਸ਼ ਅਦਾਲਤ ਕੀਤਾ ਹੈ।
ਇਹ ਲੇਡੀ ਦੇ ਉੱਪਰ ਪਹਿਲਾਂ ਵੀ ਕੋਈ ਮਾਮਲੇ ਵਗੈਰਾ ਦਰਜ ਹੈਗੇ ਨੇ ਕਿਤੇ?
ਨਹੀਂ, ਪਹਿਲੇ ਨਹੀਂ ਹੈ।
ਕਿੱਥੋਂ ਲੈ ਕੇ ਆਈ ਸੀ, ਕਿੱਥੇ ਵੇਚ ਰਹੀ ਸੀ ਇਹ?
ਇਹ ਸਾਰਾ ਅਜੇ ਪਤਾ ਕਰ ਰਹੇ ਹਾਂ ਅੱਜ ਇਹਦਾ ਰਿਮਾਂਡ ਲੈ ਕੇ। ਤੇ ਇਹ ਜਨੇਰ ਦੀ ਰਹਿਣ ਵਾਲੀ ਹੈ।
ਰਹਿਣ ਵਾਲੀ ਕਿੱਥੋਂ ਦੀ ਹੈ ਜੀ?